हां जी साई जी अजा गौशाला नींह पत्थर क्या की कहना चाहोगे बारे ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਬੜੇ ਸਮੇਂ ਤੋਂ ਜਿਹੜੀ ਸ਼ਹਿਰ ਦੀ ਨਾ ਇਹ ਇੱਕ ਮੰਗ ਸੀਗੀ ਜਿਹੜੀ ਪੁਰਾਣੀ ਸਾਡੀ ਗਊਸ਼ਾਲਾ ਸੀ ਉਹ ਬਹੁਤ ਜਗ੍ਹਾ ਥੋੜੀ ਹੋਣ ਕਰਕੇ ਨਾ ਉੱਥੇ گاਵਾਂ ਦੀ ਮਾਤਰਾ ਬਹੁਤ ਜ਼ਿਆਦੀ ਸੀ ਤੇ ਸਾਡੀ ਚੰਗੀ ਕਿਸਮਤ ਸੀਗੀ ਮੰਤਰੀ ਸਾਹਿਬ ਨੂੰ ਮੰਤਰੀਪਦ ਦਾ ਮਿਲਣਾ ਸੀ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਲਵਲੀ ਜੀ ਇਹਨਾਂ ਦੀ ਕਿਰਪਾ ਹੋਈ ਕਿ ਇਹਨਾਂ ਨੇ ਸਾਨੂੰ ਆ ਜਗ੍ਹਾ ਅਲਾਟ ਕੀਤੀ ਤੇ ਨਾਲ ਮਤਲਬ ਜੋ ਵੀ ਇਹਦੀ ਕੰਸਟਰਕਸ਼ਨ ਵਾਸਤੇ ਜੋ ਵੀ ਖਰਚਾ ਹੋਇਆ ਇਹ ਕਿਤੇ ਕਿ ਅਸੀਂ ਕਰਾਂਗੇ ਤੇ ਇਸ ਗਊਸ਼ਾਲਾ ਨੂੰ ਵਧੀਆ ਤਰੀਕੇ ਨਾਲ ਹੋਰ ਖੁੱਲੀ ਡੁਲੀ ਬਣਾਈ ਜਾਵੇ ਜਿਹੜੀ ਪੁਰਾਣੀ ਗਊਸ਼ਾਲਾ ਤੀਆ ਇਹ ਉਹਦੀ ਹੀ ਸ਼ਾਖਾ ਹੋਏਗੀ ਹਾਂਜੀ ਬਿਲਕੁਲ ਜੀ ਇਹ ਪੁਰਾਣੀ ਗਊਸ਼ਾਲਾ ਜਿਹੜੀ ਆਪਣੀ ਜੰਡਿਆਲਾ ਗੁਰੂ ਜੀ ਸ਼੍ਰੀ ਗੋਪਾਲ ਕਿਸ਼ਨ ਗਊਸ਼ਾਲਾ ਕਮੇਟੀ ਆ ਉਹਦੀ ਇੱਕ ਸ਼ਾਖਾ ਹੋਗੀ ਉੱਥੇ ਜਿਆਦਾ گاਵਾ ਹੋਣ ਕਰਕੇ ਅਧੀਆਂ گاਵਾ ਇੱਥੇ ਲਿਆਂਦੀਆਂ ਜਾਣਗੀਆਂ ਤਾਂ ਜੋ ਉਹਨਾਂ ਦੀ ਦੇਖਭਾਲ ਅਚੀ ਤਰ੍ਹਾਂ ਹੋ ਸਕੇ ਤੇ ਇੱਥੇ ਵੀ ਜਿਹੜੀਆਂ ਹੋਰ ਵੀ ਸ਼ਹਿਰ ਦੇ ਵਿੱਚ گاਵਾ ਮੰਡੀ ਚ ਆਵਾਰਾ ਤੁਰੀਆਂ ਫਿਰਦੀਆਂ ਸਾਰੀਆਂ ਇਕੱਠੀਆਂ ਕਰਕੇ ਫਿਰ ਇੱਥੇ ਲਿਆਉਂਦੀਆਂ ਲੈਣਗੀਆਂ ਜੀ ਸ਼ਹਿਰ ਚ ਇਹ ਵੀ ਬੜੀ ਚਰਚਕ ਗੱਲ ਦੀ ਬਈ ਕਿ ਜਿਹੜੀ ਇੱਕ ਗਊਸ਼ਾਲਾ ਵਾਸਤੇ ਜਿਹੜੀ ਹੈ ਪੈਸੇ ਇਕੱਠੇ ਕਿੱਥੇ ਜਾ ਰਹੇ ਆ ਕਿ ਉਹ ਪੈਸੇ ਜਾ ਰਹੇ ਇੱਥੇ ਲੱਗ ਰਹੇ ਆ ਕੀ ਇਹ ਗੱਲ ਸਹੀ ਹੈ ਨਹੀਂ ਨਹੀਂ ਜੀ ਬਿਲਕੁਲ ਬਿਲਕੁਲ ਨਹੀਂ ਹੈ ਸਹੀ ਗੱਲ ਇਹ ਗਊਸ਼ਾਲਾ ਜਿਹੜੀ ਆ ਇਹ ਇਹਦੇ ਵਾਸਤੇ ਪੈਸੇ ਸਾਡੇ ਮੰਤਰੀ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਕਮੇਟੀ ਦੇ ਫੰਡ ਦੇ ਵਿੱਚੋਂ ਪ੍ਰੋਵਾਈਡ ਕਰਵਾਏ ਉਹ ਜਿਹੜੀ ਗਊਸ਼ਾਲਾ ਉਹ ਕਿਸੇ ਦੀ ਨਿੱਜੀ ਆ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ ਉਹ ਆਪਣੀ ਮਤਲਬ ਗ੍ਰਾਈ ਕਰਕੇ ਤੇ ਕੁਛ ਕਰਦੇ ਪਏ ਆ ਉਹਦੇ ਬਾਰੇ ਕੁਛ ਨਹੀਂ ਕਹਿੰਦੇ ਬਲਕਿ ਉਸ ਗਊਸ਼ਾਲਾ ਜਿਹੜੀ ਗ੍ਰਾਈ ਤੁਸੀਂ ਕਰਦੇ ਪਏ ਉਸ ਦੇ ਨਾਲ ਤੁਹਾਡੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਕਿਸੇ ਤਰ੍ਹਾਂ ਦਾ ਉਹ ਉਸ ਗਊਸ਼ਾਲਾ ਨਾਲ ਇਸ ਗਊਸ਼ਾਲਾ ਦਾ ਕੋਈ ਕਨਸਰਨ ਨਹੀਂ ਇਹ ਸ਼ਹਿਰ ਦੀ ਪ੍ਰਾਤਨ ਜਿਹੜੀ ਗਊਸ਼ਾਲਾ ਵਾ ਉਹ ਵਾਲੀ ਆ ਤੇ ਇੱਕ ਹੀ ਗਊਸ਼ਾਲਾ ਜਿਹੜਿਆ ਲੈ ਹਾਂਜੀ ਟੀਮ ਵੀ ਭਾਈ ਜੇ ਅੱਜ ਗਊਸ਼ਾਲਾ ਦਾ ਨੀ ਪੱਤਰ ਰੱਖੇਗਾ ਕੀ ਕਹਿਣਾ ਕਹੋਗੇ ਬਾਰੇ ਪਹਿਲਾਂ ਤੇ ਤੁਹਾਡੇ ਮਾਦੇ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਦਾ ਜੋ ਇਹ ਗਊਸ਼ਾਲਾ ਦਾ ਇਹ ਪੱਤਰ ਰੱਖਿਆ ਗਿਆ ਸਹਿਲ ਜਨੈਲਾਗੁਰੂ 50 ਤੋਂ 60 ਹਜ਼ਾਰ ਵਾਦੀ ਦਾ ਇਸਲੇ ਸ਼ਹਿਰ ਬਣ ਚੁੱਕਾ ਇੱਥੇ ਇੱਕ ਪਹਿਲੇ ਹੀ ਗਊਸ਼ਾਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਜਿਹੜੇ ਸਾਡੇ ਸਾਥੀ ਆ ਉੱਥੇ ਚਲਾ ਰਹੇ ਆ ਪਰ ਉੱਥੇ ਗਊਆਂ ਜਿਆਦੀਆਂ ਹੋਣ ਕਰਕੇ ਕੁਝ ਵਜੂਦ ਗਊਆਂ ਨੇ ਕੁਝ ਦੂਸਰੀਆਂ ਗਊਆਂ ਨਹੀਂ ਉਹਦੇ ਕਰਕੇ ਬੜਾ ਜੂਰੀ ਹੋ ਗਿਆ ਸੀ ਕਿ ਉੱਥੇ ਜਿਹੜੇ ਸਣੀਆਂ ਗਊ ਮਾਤਾ ਨੇ ਉਹਨਾਂ ਦਾ ਆਪਸ ਦੇ ਵਿੱਚ ਉੱਥੇ ਜਿਆਦਾ ਹੋਣ ਕਰਕੇ ਇੱਕ ਦੂਜੇ ਨਾਲ ਟਕਰਾਅ ਹੁੰਦਾ ਸੀ ਸੋ ਉਹਦੇ ਵਾਸਤੇ ਸਾਨੂੰ ਬੜੀ ਜਨਾਲਾਸ਼ਿਆ ਤੋਂ ਬੜੀ ਵੱਡੀ ਜ਼ਰੂਰਤ ਸੀ ਇੱਕ ਨਵੀਂ ਗਊਸ਼ਾਲਾ ਇੱਕ ਨਵੀਂ ਜਗ੍ਹਾ ਖੁੱਲੀ ਜਗ੍ਹਾ ਜਿੱਥੇ ਮਿਲ ਸਕੇ ਇਹ ਸਾਡੇ ਸਤਕਾਰਯੋਗ ਕਮਨਵਰਤੀ ਸਾਹਿਬ ਭਜਨ ਜੀ ਦੀ ਦੂਰ ਅੰਦੇਸ਼ੀ ਹੀ ਕਿ ਉਹਨਾਂ ਨੇ ਅੱਜ ਤੱਕ ਆਪਾਂ ਜਿੰਨਾਂ ਵੀ ਗਵਰਨਮੈਂਟ ਆਈਆਂ ਜੋ ਵੀ ਆਈਆਂ ਸਿਰਫ ਗਾਲੀਆਂ ਨਾਲੀਆਂ ਸਟਰੀਟ ਲਾਈਟਾਂ ਦੇ ਆਦਿ ਦੇ ਆਦਿ ਵਿੱਚ ਰੁੱਝੀਆਂ ਰਹੀਆਂ ਇਸ ਵਾਰ ਦੇ ਕਦੀ ਵੀ ਕਿਸੇ ਨੇ ਸੋਚਿਆ ਕਿ ਆਪਾਂ ਇਹ ਵੀ ਇਹੋ ਜਿਹਾ ਵਿਕਾ ਇਹਨੂੰ ਵਿਕਾਸ ਕਹਿੰਦੇ ਨੇ ਉਹ ਬਦਲਾ ਕਹਿੰਦੇ ਆ ਜੀ ਇਹਨੂੰ ਵਿਕਾਸ ਨਹੀਂ ਉਹਨੂੰ ਬਦਲਾ ਕਹਿੰਦੇ ਆ ਇਹ ਬਦਲਾਵ ਆ ਕਿ ਇਸ ਗਵਰਨਮੈਂਟ ਦੇ ਜਿਹੜੇ ਸਾਡੇ ਨੁਮਾਇੰਦੇ ਨੇ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਬੜੀ ਦੂਰ ਦੇ ਸ਼ੀਨਾਂ ਆਣ ਕੇ ਇਹ ਕੰਮ ਕਰਦੇ ਨੇ ਉਹਨਾਂ ਨੇ ਇਸ ਤੋਂ ਇੱਕ ਬੜੀ ਵੱਡੀ ਕੋਸ਼ਿਸ਼ ਕਰਕੇ ਗਵਰਨਮੈਂਟ ਕੋਲੋਂ ਇਹਨੂੰ ਪਾਸ ਕਰਵਾ ਕੇ ਜਗਾ ਸਾਡੇ ਕੋਲ ਹੈਗੀ ਸੀ ਜੀ ਪਹਿਲੇ ਸ਼ੁਕਰੀ ਹੈ ਸ਼ੀਪੂਰੀ ਦੇ ਨਾਲ ਹੀ ਥੋੜੀ ਜਗ੍ਹਾ ਹੈਗੀ ਸੀ तकरीबन 3 ਸਵਾ ਕਿੱਲਾ ਦੇ ਲਾਗੇ ਛਾਗੇ ਜਗ੍ਹਾ ਉੱਥੇ ਇੱਕ ਅੱਜ ਜਿਹੜਾ ਉਗਠਨ ਕੀਤਾ ਗਿਆ ਨੀ ਪੱਥਰ ਮਾਤਾ ਜੀ ਕੋਲ ਸਤਿਕਾਰਯੋਗ ਮਾਤਾ ਸੁਵਿੰਦਰ ਕੌਰ ਜੀ ਮਾਤਾ ਜੀ ਨੇ ਮੰਤਰੀ ਸਾਹਿਬ ਦੇ ਇਹਨਾਂ ਕੋਲੋਂ ਅੱਜ ਨੀ ਪੱਥਰ ਰਖਾਇਆ ਗਿਆ ਔਰ ਇਹ ਬਹੁਤ ਜਲਦੀ ਗਊਸ਼ਾਲਾ ਬਣ ਕੇ ਤਿਆਰ ਹੋ ਜੇਗੀ ਉਹ ਜਿਹੜੀਆਂ ਕੁਝ ਗਊਆਂ ਜਿਹੜੀਆਂ ਇੱਧਰ ਸ਼ਿਫਟ ਹੋ ਜਾਣਗੀਆਂ ਗੋ ਵੀ ਉਹ ਵੀ ਚੱਲੇਗੀ ਉਥੋਂ ਵਾਸਤੇ ਵੀ ਗ੍ਰਾਂਟ ਮੰਤਰੀ ਸਾਹਿਬ ਨੇ ਲੈ ਕੇ ਦਿੱਤੀ ਹੈ ਵੀ ਉੱਥੇ ਵੀ ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਤੇ ਉੱਥੇ ਵੀ ਜੂਰ ਕਰਾਇਆ ਕੰਮ ਕਰਾਇਆ ਜਾਵੇ ਇਹ ਤੇਰਾ ਤਕਰੀਬਾ ਪ੍ਰਦੀਪ ਜੀ ਕਿੰਨੇ ਸਮਾਂ ਇਹਦਾ ਤਰੀਬ ਲੱਗੇਗਾ ਜੀ ਮਾਰਚ ਮਾਰਚ ਤੱਕ ਮਾਰਚ ਅਪ੍ਰੈਲ ਤੱਕ ਸਮਝ ਲਓ ਵੀ ਇਹ ਇਮਾਰਤ ਜਿਹੜੀ ਬਣ ਕੇ ਸਮਰਪਿਤ ਹੋ ਜਾਏਗੀ ਕਮੇਟੀ ਨੂੰ ਉਹ ਆਪਣੀਆਂ ਗਊਸ਼ ਗਊਆਂ ਉਹ ਮਾਤਾ ਜਿਹੜੀਆਂ ਜਣੀਆਂ ਵੰਨਾਂ ਨੂੰ ਜੂੜ ਤਾਂ ਜਿਸ ਤਰ੍ਹਾਂ ਵੀ ਉਹ ਸਮਝਣ ਜਿਸ ਤਰ੍ਹਾਂ ਜਿਤਰਾ ਗਣੀ ਹੈ ਇੱਥੇ ਸ਼ਿਫਟ ਕਰਨੀ ਆ ਉਹਨੂੰ ਸ਼ਿਫਟ ਕਰਕੇ ਇੱਥੇ ਇੱਕ ਵੱਡਾ ਉਹਨਾਂ ਦਾ ਹਾਲ ਵੀ ਬਣੇਗਾ ਪਠਿਆਮਾਸਤੇ ਵੀ ਬਣੇਗਾ ਤੂੜੀ ਆਸਤੇ ਬਣੇਗਾ ਸਾਰੇ ਇੱਕ ਬੜੀ ਪ੍ਰੋਪਰ ਨਹਿਰ ਹੈ ਨਿਊ ਮਾਡਰਨ ਜਿਹਾ ਅੱਜ ਅਕਲ ਬਣ ਰਹੀ ਹੈ ਜੀ ਬਣੇ ਉੱਥੇ ਉਹ ਪੁਰਾਣੀ ਜਗਾ ਹੈ ਉਹ ਪੁਰਾਣੀ ਹੋਣ ਕਰਕੇ ਥੋੜੀ ਜਿਹੀ ਉੱਥੇ ਉਹ ਵੀ ਦਿੱਕਤ ਆ ਰਹੀ ਸੀ ਇਹ ਨਵੇਂ ਸਿਰ ਤੋਂ ਨਵੇਂ ਗ੍ਰੈਂਡ ਡਰਾਇੰਗ ਦੇ ਨਾਲ ਸਾਰੀ ਬਣ ਰਹੀ ਹੈ ਉਹਦੇ ਵਿੱਚ ਸਾਰੇ ਨਾਲ ਸਾਰੇ ਜੀ ਸਾਰੇ ਸਾਥੀਆਂ ਨੇ ਸਾਰਿਆਂ ਨੇ ਬੜਾ ਸਾਥ ਦਿੱਤਾ ਮੇਰੇ ਸਾਇਲ ਸ਼ਰਮਾ ਭਾਜੀ ਆਤ ਲੋਕ ਜੀ ਆ ਸਿਕੰਦਰ ਆ ਬੱਲੀ ਭਾਜੀ ਆ ਸਾਡੇ ਸਾਰੇ ਮੈਂ ਕਿਹੜਾ ਕਿਹੜਾ ਨਾਲ ਵਾ ਸਾਰੇ ਤੁਸੀਂ ਛੋਟ ਲੈ ਰਹੇ ਜਿਨ੍ਹਾਂ ਨੂੰ ਨਾਮ ਦੇ ਦਿਖਾਓ ਇਹਨਾਂ ਨੂੰ ਸਾਰਿਆਂ ਨੂੰ ਇਹ ਸਾਥੀ ਬੜੇ ਖੁਸ਼ ਹੈ ਸਾਰੇ ਬੜੇ ਸਾਰੇ ਖੁਸ਼ ਆ ਕਿ ਇੱਕ ਬੜਾ ਵੱਡਾ ਉਪਰਾਲਾ ਹੈ ਮੰਤਰੀ ਸਾਹਿਬ ਵੱਲੋਂ ਜੋ ਪੂਰਨ ਹੋਣ ਜਾ ਰਿਹਾ ਜਨਰੇੜੇ ਨੂੰ ਇੱਕ ਬਹੁਤ ਜਲਦੀ ਅਪ੍ਰੈਲ ਦੇ ਵਿੱਚ ਇਹ ਗਊਸ਼ਾਲਾ ਬਣ ਕੇ ਤਿਆਰ ਹੋ ਜਾਏਗੀ ਤੇ ਅਸੀਂ ਉਹ ਅਸ਼ੀਰਵਾਦ ਲਵਾਂਗੇ ਉਹਨਾਂ ਦਾ ਵੀ ਗਊ ਮਾਤਾ ਦਾ ਵੀ ਕਿਉਂ ਬੜੀਆਂ ਦਿੱਕਤਾਂ ਚਾਜਦੀਆਂ ਸੀ ਜਿਹੜੀਆਂ ਇੱਕ ਬਜ਼ੁਰਗ ਗਊਆਂ ਬੜੀਆਂ ਦਿੱਕਤ ਦੇ ਵਿੱਚ ਹੁੰਦੀਆਂ ਸੀ ਉਹ ਇੱਥੇ ਆਣ ਕੇ ਆਪਣੇ ਜ਼ਿੰਦਗੀ ਨੂੰ ਬਸਰ ਸਹੀ ਤਰੀਕੇ ਨਾਲ ਬਸਰ ਕਰ ਸਕਣੀਆਂ ਤੁਹਾਡੇ ਇੱਥੇ ਮਾਧਿਅਮ ਰਾਹੀਂ ਮੈਂ ਇਹੋ ਬੇਨਤੀ ਕਰਾਂਗਾ ਕਿ ਕੰਟਰੋਲ ਵਿੱਚ ਇੱਥੇ ਚੀਤੇ ਕੋਈ ਨਾ ਕਰੋ ਕੱਲ ਦੀ ਮੈਂ ਥੋੜਾ ਜਿਆਦਾ ਦੇਖਿਆ ਮੈਂ ਕਹਿਣਾ ਨਹੀਂ ਚਾਹਣਾ ਮੈਂ ਫਿਰ ਵੀ ਤੁਹਾਡੇ ਮਾ ਕਿ ਕੁਝ ਕੱਲ ਵੀਡੀਓਜ਼ ਕਈ ਵਗੈਰਾ ਪਈਆਂ ਇੱਥੋਂ ਦੇ ਪੇੜ ਵਾਸਤੇ ਦਰਖਤ ਵਾਸਤੇ ਸਾਨੂੰ ਪਤਾ ਵਾ ਵੀ ਇਹ ਪੇੜ ਦਰਖਤ ਵਧਣੇ ਬੜੇ ਮਾੜਾ ਕੰਮ ਹੈ ਪਰ ਜਦੋਂ ਕੋਈ ਚੀਜ਼ ਬਣੇਗੀ ਜਿੱਥੇ ਕੋਈ ਚੀਜ਼ ਬਣਾਉਣੀ ਪੈਗੀ ਜਦੋਂ ਜ਼ਰੂਰਤ ਪੈਗੀ ਐਮਰਜੈਂਸੀ ਨੇਚਰ ਦੇ ਵਿੱਚ ਸਾਰਾ ਕੋਸ਼ਿਸ਼ ਕਰਨਾ ਪੈਂਦਾ ਵਾ ਉਹਦੇ ਅਗੇਂਸਟ ਅਸੀਂ ਇਹਨਾਂ ਨਾਲ ਮੇਰਾ ਵੀਰ ਅਸਕੰਦਰ ਵੀਰ ਹੈ ਜਿਹੜਾ ਵਾਤਾਵਰਣ ਦਾ ਪ੍ਰੇਮੀ ਆ ਕੜੇ ਸਾਰੇ ਭਰਾਵਾਂ ਹੀ ਗਲਕੇ ਤੋਂ ਜ਼ਿਆਦਾ ਦਰਖਤ ਕਿਤੇ ਲਾਵਾਂਗੇ ਇਹਦਾ ਵਾਦਾ ਰਿਹਾ ਤੁਹਾਡਾ ਉਹਨਾਂ ਸਾਡਾ ਕਿ ਜਿੰਨੇ ਇੱਥੇ ਦਰਖਤ ਲੱਗੇ ਸੀ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਇਹਦੇ ਜਗ੍ਹਾ ਕਰਕੇ ਜਗ੍ਹਾ ਜਿੱਤਰਾ ਵੀ ਮਰਜ਼ੀ ਲਈਏ ਫਿਰ ਤੋਂ ਜ਼ਿਆਦਾ ਦਰਖਤ ਲਾਵਾਂਗੇ ਦਰਖਤ ਕੱਟਣਾ ਸਾਬੂਨ ਪਤਾ ਗਲਤ ਹੈ ਪਰ ਜਿੱਥੇ ਐਮਰਜੈਂਸੀ ਹੋਵੇ ਉੱਤੇ ਕੁਝ ਨਾ ਕੁਝ ਵੀਰੇ ਕਰਨਾ ਪੈਂਦਾ ਇਹ ਕਰਕੇ ਇਸ ਚੀਜ਼ ਤੇ ਮੈਂ ਬੇਨਤੀ ਕਰਦਾ ਵਾਂ ਕਿ ਇਸ ਚੀਜ਼ ਤੇ ਆਪਾਂ ਕੁੱਟਵੀਆਂ ਵੀ ਇੱਕ ਦੂਜੇ ਉੱਤੇ ਇਸ ਚੀਜ਼ ਛੁੱਟੀਏ ਇਹ ਦੇਖੀਏ ਵੀ ਜੇ ਇੱਕ ਦਰਖਤ ਆਪਾਂ ਨੂੰ ਕੱਟੇਗਾ ਤਾਂ ਉਹ ਠੀਕ ਹੈ ਵੀ ਮਾੜਾ ਪਰ ਜੇ ਇੱਕ ਬੇਜ਼ਬਾਨ ਗਊ ਮਾਤਾ ਸਾ ਜੇ ਉਥੇ ਉਹ گاਉਂਆਂ ਦੇ ਵਿੱਚ ਰਲ ਕੇ ਕੋ ਮ ਉਹਦੀ ਜਾਨ ਚਲੀ ਜਾਂਦੀ ਆ ਕੀ ਉਹ ਚੰਗਾ ਉਹ ਪਾਪ ਉਹ ਪਾਪ ਉਹ ਵੀ ਪਾਪ ਹੈ ਇਸ ਕਰਕੇ ਉਸ ਪਾਪ ਤੋਂ ਬਚਣ ਵਾਸਤੇ ਇਹ ਗਊਸ਼ਾਲਾ ਤਿਆਰ ਕੀਤੀ ਜਾ ਰਹੀ ਹੈ ਤੁਹਾਡੇ ਇਥੇ ਸਾਰਿਆਂ ਦਾ ਆ ਜਾਂਦਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰਿਆਂ ਨੇ ਸਾਥ ਦੇਣਾ ਜੀ ਸਾਰਿਆਂ ਨੇ ਸਾਥ ਦੇਣਾ ਵਾ ਇਹ ਦੇਖੋ ਜਿਹੜਾ ਗ੍ਰਾਂਟ ਜਿਹੜੀ ਗ੍ਰਾਂਟ ਜਿਹੜੀ ਲੱਗਣੀ ਹੈ ਗਵਰਨਮੈਂਟ ਵੱਲੋਂ ਤੇ ਜਿਹੜੀ ਆਉਣੀ ਆਉਣੀ ਆ ਮੈਂ ਤਾਂ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ ਕਿ ਦਿਲ ਖੋਲ ਕੇ ਇਥੇ ਦਾਨ ਕਰੋ ਕਿ ਜਿਹੜੀ ਇੱਕ ਬੇਮਿਸਾਲ ਪੰਜਾਬ ਦੇ ਵਿੱਚ ਉਹ ਉਹ ਗਊਸ਼ਾਲਾ ਬਣੀ ਜਿਹੜੀ ਕਿਤੇ ਬਣਾਉਂਦੇ ਬਹੁਤ ਬਹੁਤ ਧੰਨਵਾਦ ਜੀ